ਸਾਡੇ ਸਾਹਮਣੇ ਵੱਡੀ ਚੁਣੌਤੀ ਜਿਹੜੀ ਹੈ, ਉਹ ਸਾਡੇ ਅੰਦਰੂਨੀ ਹਾਲਾਤ ਨੂੰ ਦਰੁਸਤ ਕਰਨ ਦੀ ਹੈ, ਕਿਉਂਕਿ ਸਿੱਖਾਂ ਦੇ ਵਿੱਚ ਪਿਛਲੇ ਸਮੇਂ ਤੋਂ ਆਪਾਂ ਦੇਖ ਲਈਏ ਕਿ ਲਗਾਤਾਰ ਖਿੰਡਾਓ ਤੇ ਖਿਲਾਰੇ ਵਾਲਾ ਮਾਹੌਲ ਜਿਹੜਾ ਆ, ਉਹ ਵਧ ਰਿਹਾ ਆ। ਆਪਸੀ ਬੇਇਤਫਾਕੀ ਦਾ ਮਾਹੌਲ ਵਧ ਰਿਹਾ ਆ। ਸਾਡੇ ਜਿੰਨੇ ਨਿਜ਼ਾਮ ਸੀਗੇ, ਜਿਹੜੇ ਸਾਡੇ ਕੇਂਦਰੀ ਧੁਰੇ ਸੀਗੇ, ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਇੱਕ ਨਿਰਪੱਖ ਕੇਂਦਰੀ ਧੁਰੇ ਵਜੋਂ ਇਤਿਹਾਸ ਦੇ ਵਿੱਚ ਕੰਮ ਕਰਦਾ ਰਿਹਾ, ਸੋ ਉਹ ਜਿੰਨਾ ਵੀ ਪ੍ਰਬੰਧ ਸੀਗਾ, ਉਹ ਸਾਰਾ ਆਪ ਸਵਾਲਾਂ ਦੇ ਘੇਰੇ ਦੇ ਵਿੱਚ ਆਇਆ। ਪਿਛਲੇ ਦਿਨਾਂ ਦੇ ਦੌਰਾਨ ਵੀ ਜੋ ਕੁਝ ਵਾਪਰਿਆ, ਇੱਕ ਵੋਟਾਂ ਵਾਲੀ ਪਾਰਟੀ ਦੇ ਆਗੂਆਂ ਨੂੰ ਜਿਸ ਤਰੀਕੇ ਦੇ ਨਾਲ, ਇੱਕ ਨਾਟਕੀ ਤਰੀਕੇ ਦੇ ਨਾਲ ਸਾਰਾ ਕਰਕੇ ਇਹ ਕਹਿ ਕੇ ਕਿ ਠੀਕ ਆ ਭਾਈ, ਜੋ ਤੁਸੀਂ ਕੀਤਾ, ਆਹ ਉਹਦੀ ਤਨਖਾਹ ਆ, ਇਹ ਗੱਲ ਬਿਲਕੁਲ ਨਹੀਂ ਵਿਚਾਰੀ ਕਿ ਕਿਸ ਕਰਕੇ ਇਹ ਜਿਹੜੇ ਬੰਦੇ ਸੀਗੇ, ਇਹ ਆਪਣੀ ਕਿਹੜੀ ਸਮਰੱਥਾ ਦੇ ਕਰਕੇ ਇਹ ਸਾਰਾ ਕੁਝ ਕਰਨ, ਇਹ ਗੁਨਾਹ ਕਰਨ ਦੇ ਸਮਰੱਥ ਹੋਏ ਸੀਗੇ। ਅੱਗੇ ਵਾਸਤੇ ਤੁਸੀਂ ਕੀ ਬੰਨ੍ਹ ਨੂੰ ਬੰਨ੍ਹ ਰਹੇ ਹੋ? ਫਿਰ ਇੱਕ ਵੋਟਾਂ ਵਾਲੀ ਪਾਰਟੀ ਜਿਹੜੀ ਹੈ, ਉਹਦੇ ਅੰਦਰੂਨੀ ਢਾਂਚੇ ਨੂੰ ਹੀ ਜਾਂ ਉਹਦੀ ਮੁੜ ਬਹਾਲੀ ਨੂੰ ਸਮੁੱਚੇ ਪੰਥਕ ਦੀ ਮੁੜ ਬਹਾਲੀ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਸੋ ਇਹ ਸਾਰਾ ਜੋ ਕੁਝ ਵਾਪਰ ਰਿਹਾ, ਇਹ ਸਹਿਜ ਨਹੀਂ ਹੈਗਾ। ਤੇ ਇਹ ਗੱਲ ਵੀ ਦਰਸਾਉਂਦਾ ਆ ਕਿ ਸਾਨੂੰ ਆਉਂਦੇ ਸਮੇਂ ਦੇ ਵਿੱਚ ਆਪਣੇ ਜਿਹੜੇ ਅੰਦਰੂਨੀ ਪ੍ਰਬੰਧ ਨੇ, ਉਹ ਜ਼ਿਆਦਾ ਮਜ਼ਬੂਤੀ ਦੇ ਨਾਲ ਬਿਹਤਰ ਕਰਨ ਦੀ ਜ਼ਰੂਰਤ ਹੈ, ਜਿਹਦੇ ਵਿੱਚ ਚਾਰ ਪ੍ਰਮੁੱਖ ਖੇਤਰ ਬਣਦੇ ਆ ਕਿ ਸਭ ਤੋਂ ਪਹਿਲਾਂ ਅੱਜ ਦੇ ਸਮੇਂ ਦੇ ਵਿੱਚ ਅਕਾਲ ਤਖਤ ਸਾਹਿਬ ਦਾ ਪੰਥਕ ਨਿਜ਼ਾਮ ਕਿਸ ਤਰ੍ਹਾਂ ਦਾ ਹੋਵੇ, ਜਿਹੜਾ ਇੱਕ ਨਿਸ਼ਕਾਮ ਤੇ ਕੇਂਦਰੀ ਧੁਰੇ ਦੇ ਵਜੋਂ, ਨਿਰਪੱਖ ਧੁਰੇ ਦੇ ਵਜੋਂ ਕੰਮ ਕਰ ਸਕੇ, ਸਾਰੇ ਸਿੱਖਾਂ ਦੇ ਵੱਖ-ਵੱਖ ਹਿੱਸਿਆਂ ਨੂੰ ਉਹ ਸੂਤਰਬੱਧ ਕਰ ਸਕੇ। ਦੂਸਰਾ ਕਿ ਗੁਰਦੁਆਰਾ ਸਾਹਿਬਾਨ ਦਾ ਜਿਹੜਾ ਪ੍ਰਬੰਧਨ ਹੈ, ਉਹ ਅੱਜ ਦੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਹੋਵੇ। ਤੀਸਰੀ ਗੱਲ ਕਿ ਸਾਡਾ ਜਿਹੜਾ ਆਜ਼ਾਦੀ ਦਾ ਸੰਘਰਸ਼ ਹੈ, ਉਹ ਕਿਸ ਤਰੀਕੇ ਦੇ ਨਾਲ ਅੱਗੇ ਉਹਨੂੰ ਚਲਾਉਣ ਦੇ ਵਾਸਤੇ ਚੱਲਿਆ ਜਾਵੇ। ਤੇ ਚੌਥੀ ਜਿਹੜੀ ਗੱਲ ਹੈ ਕਿ ਜੋ ਇੰਡੀਅਨ ਨਿਜ਼ਾਮ ਦੇ ਤਹਿਤ ਵੀ ਇਹ ਸੂਬੇਦਾਰੀ ਦੀ ਸਿਆਸਤ ਆ, ਉਹਨੂੰ ਕਿਸ ਤਰੀਕੇ ਦੇ ਨਾਲ ਸੂਤਰਬੱਧ ਕੀਤਾ ਜਾਵੇ ਕਿ ਜਿਹੜੀ ਇਹ ਥਾਂ ਵੀ ਹੈਗੀ ਹੈ, ਉਹਨੂੰ ਬਣਦੀ ਥਾਂ ਦਿੱਤੀ ਜਾਵੇ। ਪਰ ਇੱਕ ਗੱਲ ਇਹਦੇ ਵਾਸਤੇ ਜ਼ਰੂਰੀ ਹੈ ਕਿ ਸਾਨੂੰ ਆਪਸ ਦੇ ਵਿੱਚ ਜਿੰਨੇ ਵੀ ਸਿੱਖਾਂ ਦੇ ਹਿੱਸੇ ਹੈਗੇ ਨੇ, ਉਹਨਾਂ ਨੂੰ ਆਪਸ ਦੇ ਵਿੱਚ ਗੱਲਬਾਤ ਸ਼ੁਰੂ ਕਰਨੀ ਪਊਗੀ। ਉਸੇ ਤੋਂ ਹੀ ਇਹ ਅਗਲੇ ਰਾਹ ਜਿਹੜੇ ਆ, ਉਹ ਨਿਕਲ ਸਕਦੇ ਆ। ਇਹ ਜਿਹੜਾ ਸਮਾਂ ਇਸ ਵੇਲੇ ਚੱਲ ਰਿਹਾ ਹੈ, ਬਿਲਕੁਲ ਸਧਾਰਨ ਸਮਾਂ ਨਹੀਂ ਹੈਗਾ। ਦੁਨੀਆ ਦੇ ਨਿਜ਼ਾਮ ਜਿਹੜੇ ਦੂਜੀ ਸੰਸਾਰ ਜੰਗ ਤੋਂ ਬਾਅਦ ਸਥਾਪਿਤ ਹੋਏ ਸੀਗੇ ਪਿਛਲੇ ਸਮੇਂ ਦੇ ਦੌਰਾਨ, ਜਿਨ੍ਹਾਂ ਦੀ ਤੂਤੀ ਬੋਲਦੀ ਰਹੀ ਹੈ, ਉਹਨਾਂ ਦੀਆਂ ਚੂਲਾਂ ਹੁਣ ਹਿੱਲ ਗਈਆਂ ਨੇ। ਸੋ ਜਿਨ੍ਹਾਂ ਮੁਲਕਾਂ ਦੀ ਸਰਦਾਰੀ ਰਹੀ, ਉਹਨਾਂ ਦੀ ਸਰਦਾਰੀ ਨੂੰ ਚੁਣੌਤੀ ਮਿਲ ਰਹੀ ਹੈ। ਸੋ ਉਸ ਚੁਣੌਤੀ ਦੇ ਵਿੱਚ ਦੁਨੀਆ ਦੇ ਵਿੱਚ ਜਿੱਥੇ ਵੀ ਫਾਲਟ ਲਾਈਨਸ ਪਈਆਂ ਸੀਗੀਆਂ, ਚਾਹੇ ਉਹ ਖਿੱਤਿਆਂ ਦੇ ਰੂਪ ਦੇ ਵਿੱਚ ਹੋਣ, ਚਾਹੇ ਲੋਕਾਂ ਦੇ ਸੰਘਰਸ਼ ਦੇ ਰੂਪ ਦੇ ਵਿੱਚ ਹੋਣ, ਆਉਂਦੇ ਸਮੇਂ ਦੇ ਵਿੱਚ ਉਹ ਭਖਣੀਆਂ ਨੇ। ਸਿੱਖਾਂ ਦੀਆਂ ਤੇ ਪੰਜਾਬ ਦੀਆਂ ਭਖੀਆਂ ਹੋਈਆਂ ਨੇ। ਪਿਛਲੇ 4 ਸਾਲ ਦੇ ਵਿੱਚ ਜੋ ਕੁਝ ਵਾਪਰਿਆ ਆ, ਕਿਸਾਨੀ ਮੋਰਚੇ ਦੇ ਬਾਅਦ ਤੋਂ ਲੈ ਕੇ ਜਦੋਂ 2020 ਦੇ ਵਿੱਚ ਚੀਨ ਤੇ ਇੰਡੀਆ ਦੀਆਂ ਫੌਜਾਂ ਦਾ ਟਕਰਾਅ ਹੋਇਆ ਸੀਗਾ 5 ਮਈ 2020 ਨੂੰ, ਉਦੋਂ ਤੋਂ ਬਾਅਦ ਦੇ ਹਾਲਾਤ ਤੁਸੀਂ ਸਾਦੀਆਂ ਖਬਰਾਂ ਵੀ ਪੜ੍ਹ ਲਓ ਤੇ ਪਤਾ ਲੱਗ ਜਾਂਦਾ, ਉਸ ਤੋਂ ਬਾਅਦ ਦੇ ਵਿੱਚ ਇੱਕ ਨਵਾਂ ਫੇਜ਼ ਜਿਹੜਾ ਆ, ਉਹ ਸ਼ੁਰੂ ਹੋ ਗਿਆ। ਸੋ ਇਸ ਸਾਰੇ ਸਮੇਂ ਦੇ ਵਿੱਚ ਸਾਡੇ ਸਾਹਮਣੇ ਸੰਭਾਵਨਾਵਾਂ ਵੀ ਬਹੁਤ ਨੇ, ਪਰ ਚੁਣੌਤੀਆਂ ਵੀ ਬਹੁਤ ਹੈ। ਪਰ ਉਹਨਾਂ ਚੁਣੌਤੀਆਂ ਦੇ ਵਿੱਚੋਂ ਸਭ ਤੋਂ ਵੱਡੀ ਚੁਣੌਤੀ ਜਿਹੜੀ ਹੈ, ਉਹ ਮੈਂ ਦੁਹਰਾ ਕੇ ਦੁਬਾਰਾ ਕਹਿਣਾ ਕਿ ਉਹ ਸਾਨੂੰ ਆਪਣੇ ਅੰਦਰੂਨੀ ਹਾਲਾਤ ਠੀਕ ਕਰਨ ਦੀ ਹੈ।
ਸਾਡਾ ਜ਼ਿਆਦਾ ਜ਼ੋਰ ਜਿੱਥੇ ਬਾਹਰੀ ਹਾਲਾਤ ਨੂੰ ਮੁਖਾਤਬ ਹੋਣ ਦੇ ਉੱਤੇ ਲੱਗਾ ਹੋਇਆ, ਉੱਥੇ ਜ਼ਰੂਰਤ ਇਸ ਗੱਲ ਦੀ ਹੈਗੀ ਹੈ ਕਿ ਚਾਹੇ ਹੁਣ ਚਾਹੀਦਾ ਤਾਂ ਇਹ ਹੈ ਕਿ ਵੱਖ-ਵੱਖ ਰੰਗ ਦੀਆਂ, ਵੱਖ-ਵੱਖ ਪੱਧਰ ਤੇ ਵਿਚਰਨ ਵਾਲੇ ਜਿਹੜੇ ਸਿੱਖ ਨੇ, ਉਹ ਘੱਟੋ ਘੱਟ ਆਪਸ ਦੇ ਵਿੱਚ ਬੈਠ ਕੇ ਇੱਕ ਸਾਂਝੀ ਇੱਕ ਸਮਝ ਬਣਾਉਣ ਕਿ ਕਿੰਨੇ ਭਾਈ ਕਿਸ ਪੱਧਰ ਤੇ ਵਿਚਰਨਾ, ਕਿਹਦੀ ਕੀ ਭੂਮਿਕਾ ਆ। ਪਿਛਲੇ ਸਮੇਂ ਦੇ ਵਿੱਚ ਜੋ ਕੁਝ ਹੋਇਆ ਆ, ਠੀਕ ਹੈ, ਉਹ ਗੱਲਾਂ ਇਤਿਹਾਸ ਦਾ ਹਿੱਸਾ ਨੇ, ਜਦੋਂ ਹਿਸਾਬ ਕਿਤਾਬ ਹੋਊਗਾ ਉਹ ਗੱਲਾਂ ਵੀ ਵਿਚਾਰੀਆਂ ਜਾਣਗੀਆਂ। ਪਰ ਅੱਜ ਦੇ ਸਮੇਂ ਦੇ ਵਿੱਚ ਕੋਈ ਵੀ ਐਸਾ ਕਾਰਜ ਜਿਹੜਾ ਅੰਦਰੂਨੀ ਹਾਲਾਤ ਨੂੰ ਵਿਗਾੜਨ ਵਾਲਾ ਹੋਵੇ, ਉਹ ਬਿਲਕੁਲ ਵੀ ਮੁਆਫਕ ਨਹੀਂ ਹੈਗਾ, ਕਿਉਂਕਿ ਇੰਡੀਅਨ ਸਰਕਾਰ ਪਿਛਲੇ 3-4 ਸਾਲ ਤੋਂ ਤਾਂ ਪ੍ਰਤੱਖ ਨਜ਼ਰ ਆ ਰਿਹਾ ਆ ਕਿ ਉਹ ਇਹੀ ਨੈਰੇਟਿਵ ਖੜਾ ਕਰਨਾ ਚਾਹੁੰਦੇ ਆ ਕਿ ਸਿੱਖਾਂ ਦੇ ਵੱਖ-ਵੱਖ ਹਿੱਸਿਆਂ ਦਾ ਆਪਸ ਦੇ ਵਿੱਚ ਹੀ ਕਾਟੋ ਕਲੇਸ਼ ਹੈ, ਇੱਕ ਦੂਸਰੇ ਦੇ ਉੱਪਰ ਹਮਲਾਵਰ ਹੋ ਰਹੇ। ਕੈਨੇਡਾ ਦੇ ਵਿੱਚ ਜੋ ਕੁਝ ਹੋਇਆ, ਉਹ ਇਸ ਗੱਲ ਦੀ ਪ੍ਰਤੱਖ ਮਿਸਾਲ ਹੈ। ਭਾਈ ਰਿਪੁਦਮਨ ਮਲਿਕ ਦਾ ਕਤਲ ਹੁੰਦਾ ਆ ਉੱਥੇ, ਉਹਦਾ ਜਿਹੜਾ ਦੋਸ਼ ਆ ਉਹ ਹਰਦੀਪ ਸਿੰਘ ਨਿੱਜਰ ਦੇ ਉੱਪਰ ਲੱਗਦਾ ਹੈ। ਤੇ ਉਹ ਜਦੋਂ ਹਰਦੀਪ ਸਿੰਘ ਨਿੱਜਰ ਹੋਣਾਂ ਨੂੰ ਉੱਥੇ ਸ਼ਹੀਦ ਕੀਤਾ ਜਾਂਦਾ ਹੈ, ਤੇ ਉਹ ਇਹੀ ਗੱਲ ਦਿਖਾਉਂਦੇ ਆ ਕਿ ਇਹਨਾਂ ਦੀ ਆਪਸੀ ਲੜਾਈ ਕਰਕੇ ਹੋਇਆ। ਹੋਰ ਵੀ ਮਿਸਾਲਾਂ ਹਨ, ਆਪਾਂ ਬਹੁਤੇ ਵਿਸਤਾਰ ਦੇ ਵਿੱਚ ਨਹੀਂ ਜਾਂਦੇ।